ਇਹ ਨੇ ਉਹ ਕਿਸਾਨ ਜਿਹੜੇ ਸਰਕਾਰੀ ਫਰਮਾਨ ਨੂੰ ਖੁੱਲ੍ਹੀ ਚੁਣੌਤੀ ਦੇ ਰਹੇ ਨੇ। ਸਰਕਾਰ ਨੇ 15 ਜੂਨ ਤੋਂ ਪਹਿਲਾਂ ਝੋਨਾ ਲਾਉਣ ਦੀ ਪਾਬੰਦੀ ਲਾਈ ਹੋਈ ਹੈ, ਪਰ ਇਹ ਕਿਸਾਨ ਇਸ ਪਾਬੰਦੀ ਦੀ ਪਰਵਾਹ ਕੀਤੇ ਬਿਨਾਂ ਸਮੇਂ ਤੋਂ ਪਹਿਲਾਂ ਹੀ ਝੋਨੇ ਦੀ ਲਵਾਈ ਕਰ ਰਹੇ ਨੇ।
ਮੇਰੇ ਕੋਲ 25 ਭਈਏ ਬੈਠੇ ਨੇਗੇ, ਜਿਨ੍ਹਾਂ ਦਾ 2000 ਦਾ ਡੇਲੀ ਖਰਚਾ ਹੈ। ਉਹ ਵੀ ਕਹਿੰਦੇ, ਸਰਦਾਰ ਜੀ, ਵੀ ਜਦੋਂ ਪਾਣੀ ਖਰਾਬ ਜਾਈ ਜਾਂਦਾ ਹੈਗਾ ਵੀ ਫਿਰ ਤੁਸੀਂ ਜੀਰੀ ਲਾਉਂਦੇ ਕਿਉਂ ਨਹੀਂ? ਇਸ ਲਈ ਜੇ ਅਸੀਂ ਜੀਰੀ ਹੁਣ ਨਾ ਲਾਈਏ, ਇਹ ਲੇਟ ਕਰ ਦਈਏ, ਤਾਂ ਇਹ ਪਰਮਲ ਜਿਹੜੀਆਂ ਜੀਰੀਆਂ ਨੇਗੀਆਂ, ਇਹ ਅਰਲੀ ਨੇ, ਬਹੁਤ ਟਾਈਮ ਲੈਂਦੀਆਂ ਨੇ। ਉਦੋਂ ਬਾਅਦ ਜਦੋਂ ਪੱਕਣ ਦੇ ਵੇਲੇ ਇਹ 'ਚ ਹਰਾ ਦਾਣਾ ਹੁੰਦਾ, ਫਿਰ ਮੌਚਰ ਜ਼ਿਆਦਾ ਹੁੰਦਾ, ਫਿਰ ਸਰਕਾਰ ਸਾਡੀ ਇੱਕ ਜੀਰੀ ਖਰੀਦਦੀ ਨਹੀਂ। ਸਾਨੂੰ ਮਜਬੂਰੀ ਬਸ ਇਹ ਕਿਹੜੀ ਜੀਰੀ ਲਾਉਣੀ ਪੈ ਰਹੀ ਹੈ।
ਸਰਕਾਰ ਦੀ ਪਾਬੰਦੀ ਦੀ ਪਰਵਾਹ ਕੋਈ ਇੱਕ ਕਿਸਾਨ ਨਹੀਂ, ਬਲਕਿ ਸੰਗਰੂਰ ਜ਼ਿਲ੍ਹੇ ਦੇ ਜ਼ਿਆਦਾਤਰ ਕਿਸਾਨ ਸਮੇਂ ਤੋਂ ਪਹਿਲਾਂ ਝੋਨੇ ਦੀ ਲਵਾਈ ਕਰ ਰਹੇ ਨੇ। ਇਹਨਾਂ ਕਿਸਾਨਾਂ ਦੀ ਅਗਵਾਈ ਕਰਨ ਵਾਲੀ ਕਿਸਾਨ ਯੂਨੀਅਨ ਕਿਸਾਨਾਂ ਨੂੰ ਝੋਨਾ ਲਾਉਣ ਦਾ ਸੱਦਾ ਦੇ ਰਹੀ ਹੈ। ਯੂਨੀਅਨ ਦੇ ਆਗੂਆਂ ਦਾ ਮੰਨਣਾ ਹੈ ਕਿ ਸਰਕਾਰ ਦਾ 15 ਜੂਨ ਤੋਂ ਬਾਅਦ ਝੋਨਾ ਲਾਉਣ ਦਾ ਫੈਸਲਾ ਗਲਤ ਹੈ।
ਜਿਹੜੀ ਸਰਕਾਰ ਨੇ ਇਹ 10 ਜੂਨ ਤੋਂ ਵਧਾ ਕੇ 15 ਜੂਨ ਕੀਤੀ ਹੈ, ਇਹ ਸਰਕਾਰ ਨੇ ਆਪਣੀ ਮਨਮਰਜ਼ੀ ਨਾਲ ਫੈਸਲਾ ਲਿਆ। ਇਹ ਨਾ ਪਾਵਰਕਾਮ ਨਾਲ ਸਲਾਹ ਕੀਤੀ ਹੈ, ਨਾ ਕਿਸੇ ਕਿਸਾਨ ਜਥੇਬੰਦੀਆਂ ਨਾਲ ਸਲਾਹ ਕੀਤੀ ਹੈ। ਅਸਲ ਵਿੱਚ ਇਹ ਡੇਟ ਕੋਈ ਅਨੁਕੂਲ ਨਹੀਂ ਹੈ। ਸਰਕਾਰ ਵੀ ਜੇ 4 ਮਹੀਨੇ ਦਾ ਸਮਾਂ ਲੈ ਕੇ ਨੇ ਪੱਕਣਾ ਹੈ, ਇੱਕ ਦਿਨ ਦੇ ਵਿੱਚ ਤਾਂ ਇਹ ਲੱਗਦੀ ਨਹੀਂ, ਹੌਲੀ ਹੌਲੀ ਇਹ 15-20 ਦਿਨ ਤੱਕ ਇਹਦੀ ਕੰਪਲੀਟ ਹੋਣੀ ਹੈ ਲਵਾਈ। ਜਦੋਂ ਇਹਦੀ ਲਵਾਈ ਹੈ, ਫਿਰ ਸਰਕਾਰ ਅੱਗੇ ਜਾ ਕੇ ਸਮਝਾ, ਸਰਕਾਰ ਨੇ ਨੋਟੀਫਿਕੇਸ਼ਨ ਇਹ ਕੱਢਿਆ ਹੋਇਆ ਵੀ ਪਰਾਲੀ ਨਾ ਫੂਕੋ। ਜੇ ਪਰਾਲੀ ਨਹੀਂ ਫੂਕਦੇ, ਫਿਰ ਉਹ 15 ਦਿਨ ਤੱਕ ਤਾਂ ਕਣਕ ਹੋਰ ਲੇਟ ਹੁੰਦੀ ਹੈ।
ਖੇਤੀਬਾੜੀ ਮਹਿਕਮਾ ਸਰਕਾਰ ਦੇ ਫੈਸਲੇ ਨੂੰ ਲਾਗੂ ਕਰਨ 'ਚ ਪੂਰਾ ਦ੍ਰਿੜ ਹੈ। ਮਹਿਕਮੇ ਦਾ ਕਹਿਣਾ ਹੈ ਕਿ ਸਮੇਂ ਤੋਂ ਪਹਿਲਾਂ ਝੋਨਾ ਲਾਉਣ ਵਾਲਿਆਂ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਪੰਜਾਬ ਸਰਕਾਰ ਨੇ ਜੀ 15 ਜੂਨ ਤੋਂ ਪਹਿਲਾਂ ਝੋਨੇ ਦੀ ਜਿਹੜੀ ਲਵਾਈ ਹੈ, ਇਹਦੇ ਤੇ ਪਾਬੰਦੀ ਲਾਈ ਹੋਈ ਹੈ ਤੇ ਸਾਨੂੰ ਪਤਾ ਲੱਗਿਆ ਕੁਝ ਕੁ ਜ਼ਿਮੀਂਦਾਰ ਇਹਦੀ ਉਲੰਘਣਾ ਕਰਕੇ ਝੋਨੇ ਦੀ ਲਵਾਈ ਕਰ ਰਹੇ ਨੇ। ਉਹਨੂੰ ਅਸੀਂ ਰੋਕਣ ਦੇ ਉਪਰਾਲੇ ਕਰ ਰਹੇ ਹਾਂ ਤੇ ਚਾਰ ਕੁ ਬੰਦਿਆਂ ਤੇ ਅਸੀਂ ਪਰਚੇ ਵੀ ਦਿੱਤੇ ਨੇ ਤੇ ਹੁਣ ਦੁਬਾਰਾ ਸਾਡੇ ਜਿਹੜੇ ਬੰਦੇ ਨੇ ਫੀਲਡ 'ਚ ਲਗਾਤਾਰ ਘੁੰਮ ਰਹੇ ਨੇ ਤੇ ਅਸੀਂ ਜਿਹੜੀ ਝੋਨੇ ਦੀ ਲਵਾਈ ਹੈ 15 ਜੂਨ ਤੋਂ ਬਿਲਕੁਲ ਪਹਿਲਾਂ ਹੋਣ ਨਹੀਂ ਦੇਣੀ।
ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਉਹ ਸਰਕਾਰ ਨੂੰ ਕੋਈ ਕਾਰਵਾਈ ਨਹੀਂ ਕਰਨ ਦੇਣਗੇ। ਸਮੇਂ ਤੋਂ ਪਹਿਲਾਂ ਲਾਏ ਝੋਨੇ ਨੂੰ ਕਿਸੇ ਵੀ ਹਾਲਤ 'ਚ ਨਹੀਂ ਵਾਹੁਣ ਦਿੱਤਾ ਜਾਵੇਗਾ।
ਕੋਈ ਕਿਸਾਨ ਨੇ ਝੋਨਾ ਲਾਤਾ, ਉਹ ਤੇ ਕਾਨੂੰਨੀ ਕਾਰਵਾਈ ਕਰੋ। ਤੁਹਾਡਾ ਕਾਨੂੰਨ ਕਹਿੰਦਾ ਜੋ ਅਸੀਂ ਨੇ ਗਲਤੀ ਕੀਤੀ ਹੈ, ਕਾਨੂੰਨ ਦੇ ਖਿਲਾਫ ਕੋਈ ਕਾਰਵਾਈ ਕੀਤੀ ਹੈ, ਉਹ ਤੇ ਉਹ ਕਾਰਵਾਈ ਕਰੋ। ਉਹ ਲੈ ਕੇ ਟਰੈਕਟਰ ਆ ਕੇ ਵਾਹੁਣ ਦੀ ਤੁਕੀ ਹੈ, ਬੇਤੁਕੀ ਕੰਮ ਹੈ ਉਹਨਾਂ ਦਾ, ਅਸੀਂ ਬਿਲਕੁਲ ਨਹੀਂ ਵਾਹੁਣ ਦੇਵਾਂਗੇ।
ਬੇਸ਼ੱਕ ਸਰਕਾਰ ਨੇ ਝੋਨਾ ਲੇਟ ਲੁਆਈ ਦਾ ਫੈਸਲਾ ਪੰਜਾਬ 'ਚ ਡੂੰਘੇ ਹੋ ਰਹੇ ਪਾਣੀ ਦੀ ਚਿੰਤਾ ਦੇ ਹੱਲ ਵਜੋਂ ਕੀਤਾ ਹੈ, ਪਰ ਇਸ ਫੈਸਲੇ ਨਾਲ ਕਿਸਾਨਾਂ ਨੂੰ ਆਉਣ ਵਾਲੇ ਦਿੱਕਤਾਂ ਵੀ ਵਿਚਾਰੀਆਂ ਜਾਣੀਆਂ ਚਾਹੀਦੀਆਂ ਸਨ।